ਬਿਲਕੁਲ ਸਹੀ ਗੱਲ ਆ।
ਹਾਂਜੀ,
ਕੋਈ ਰੋਡ ਤੇ ਮੱਝ, ਝੋਟਾ, ਕੋਈ ਬੱਕਰੀ, ਭੇਡ ਆਉਣੀ ਨਹੀਂ ਚਾਹੀਦੀ।
ਹੋਣੀ ਚਾਹੀਦੀ।
ਇਹ ਬਹੁਤ ਐਕਸੀਡੈਂਟ ਦਾ ਘਰ ਹੈ।
ਬਚਾ ਰਹਿ ਗਿਆ, ਜੇ ਕੋਈ ਹੋਰ ਅੱਗਿਓਂ ਪਿੱਛੋਂ ਆ ਜਾਂਦਾ ਤਾਂ ਕੀ ਹੋਣਾ?
ਹਾਂ, ਤਾਂ ਬਹੁਤ ਕਾਫੀ ਵੱਡਾ ਭਾਰੀ ਐਕਸੀਡੈਂਟ ਹੋਣਾ ਸੀ, ਕਾਫੀ ਬੰਦੇ ਮਾਰੇ ਜਾਣੇ ਸੀ।
ਜਿਸ ਗੁੱਜਰ ਦੀਆਂ ਮੱਝਾਂ ਸੀ ਉਹ ਅ, ਭੱਜ ਗਿਆ ਇੱਥੋਂ ਜੀ ਹੁਣ ਫਿਲਹਾਲ?
ਨਾਲ ਗਿਆ ਜੀ।
ਹਾਂਜੀ, ਠੀਕ ਹੈ।
ਉਹ ਨਾਲ ਗਿਆ ਹੈਗਾ। ਉਹ ਕਹਿੰਦਾ ਮੈਨੂੰ ਮਾਫ ਕਰੋ, ਮਾਫੀ ਦੇ, ਪਰ ਇਹ ਲਾਇਕ ਹੈ ਨਹੀਂਗਾ ਕੰਮ।
ਪਹਿਲਾਂ ਵੀ ਕਈ ਵਾਰੀ ਹਾਦਸੇ ਹੁੰਦੇ ਨੇ ਇਦਾਂ, ਮੱਝਾਂ ਨੇ ਜਿਹੜੀਆਂ।
ਬਹੁਤ ਹੋ ਗਏ ਜੀ। ਆਹ ਬੰਦੇ ਨੇ ਕੱਲ੍ਹ ਘੇਰ ਕੇ ਕਿਹਾ, ਉਹਦੇ ਹੱਥ ਮੂਹਰੇ ਹੱਥ ਬੰਨਣ ਲੱਗ ਗਿਆ ਇਹ।
ਹੂੰ
ਕਹਿੰਦਾ ਜੀ ਆਇਆ ਮੇਰਾ ਸੀ ਗਰੀਬ ਆ ਫਲਾਣਾ ਢਿਮਕਾ, ਕਹਿੰਦਾ ਮੁੜ ਕੇ ਨਾ ਫੇਰ ਆ ਗਿਆ ਇਹ।
ਹਰ ਵਾਰੀ ਇਹੀ ਕੰਮ ਹੈ ਇਹਨਾਂ ਦਾ।
ਇਹੀ ਕੰਮ ਆ ਮੱਝਾਂ ਦਾ ਹੀ ਆ ਜੀ ਇਹਨਾਂ ਦਾ, ਸੜਕਾਂ ਦੀ ਬਸ ਕਮਾਈ ਜਾਂਦੇ ਨੇ।
Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਰੋਡ ਦੇ ਉੱਤੇ ਲੋਕ ਆਪਣੀ ਸੇਫਟੀ ਨੂੰ ਲੈ ਕੇ ਬੜੇ ਹੀ ਚਿੰਤਤ ਹੁੰਦੇ ਨੇ। ਹਾਲਾਂਕਿ ਰੋਡ ਦੇ ਉੱਤੇ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੇ ਕਾਰਨ ਕਈ ਵਾਰੀ ਹਾਦਸੇ ਵਾਪਰ ਜਾਂਦੇ ਨੇ ਤੇ ਜੋ ਗੁੱਜਰ ਭਾਈਚਾਰੇ ਦੀਆਂ ਮੱਝਾਂ ਹੁੰਦੀਆਂ ਨੇ ਉਹਨਾਂ ਲਈ ਵੀ ਹਰ ਜ਼ਿਲ੍ਹੇ ਦੇ ਡੀਸੀ ਦੇ ਵੱਲੋਂ ਇੱਕ ਨੋਟਿਸ ਕੱਢਿਆ ਜਾਂਦਾ ਕਿ ਜਿਹੜੀਆਂ ਗੁੱਜਰ ਭਾਈਚਾਰੇ ਦੀਆਂ ਮੱਝਾਂ ਨੇ ਉਹ ਰੋਡ ਦੇ ਉੱਤੇ ਨਾ ਲਿਜਾਈਆਂ ਜਾਣ। ਤੇ ਅੱਜ ਇੱਕ ਘਟਨਾ ਤੁਹਾਨੂੰ ਦਿਖਾ ਰਹੇ ਹਾਂ। ਫਿਲਹਾਲ ਪਿੱਛੇ ਦੇਖ ਸਕਦੇ ਹੋ ਨੌਜਵਾਨ ਆਪਣੀ ਗੱਡੀ ਜਿਹੜੀ ਨੁਕਸਾਨੀ ਗਈ ਹੈ ਉਸ ਦਾ ਥੋੜਾ ਬਹੁਤ ਦੇਖ ਰਿਹਾ ਕਿ ਕਿੰਨੀ ਕੁ ਨੁਕਸਾਨੀ ਗਈ ਹੈ। ਦੱਸ ਦਈਏ ਕਿ ਇੱਕ ਗੁੱਜਰ ਭਾਈਚਾਰੇ ਦੀਆਂ ਮੱਝਾਂ ਜੋ ਕਿ ਇਸ ਰੋਡ ਦੇ ਉੱਤੋਂ ਜਾ ਰਹੀਆਂ ਸੀ, ਫਿਲਹਾਲ ਐਕਸੀਡੈਂਟ ਹੁੰਦਾ ਤੇ ਜਿਹੜਾ ਹਾਦਸਾ ਉਹ ਬੜਾ ਭਿਆਨਕ ਹੁੰਦਾ। ਫਿਲਹਾਲ ਜਿਹੜੀਆਂ ਸੱਟਾਂ ਵੱਜਣ ਤੋਂ ਬਚਾ ਰਹਿ ਜਾਂਦਾ ਤੇ ਕੁਝ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਕੀ ਕਹਿਣਾ ਚਾਹ ਬਾਈ ਜੀ, ਕਦੋਂ ਕੁ ਹੋਇਆ ਐਕਸੀਡੈਂਟ ਇਹ?
ਇਹ ਥੋੜਾ ਚਿਰ ਹੋ ਗਿਆ, ਮੱਝ ਰੋਂਗ ਸਾਈਡ ਆ ਰਹੀ ਸੀਗੀ ਤੇ ਦੋ ਤਿੰਨ ਮੱਝਾਂ ਸੀਗੀਆਂ, ਇਹਦੀ ਬਹੁਤ ਜ਼ੋਰ ਨਾਲ ਭਿਆਨਕ ਐਕਸੀਡੈਂਟ ਹੋਇਆ।
ਹੂੰ ਕੀ ਲੱਗਦਾ ਵੀ ਜ਼ਿਲ੍ਹੇ ਦੇ ਡੀਸੀ ਸਾਹਿਬਾਨਾਂ ਵੱਲੋਂ ਆਰਡਰ ਕੱਢੇ ਜਾਂਦੇ ਨੇ ਵੀ ਜਿਹੜਾ ਇਹ ਮੱਝਾਂ ਨੇਗੀਆਂ ਇਹ ਰੋਡ ਦੇ ਉੱਤੇ ਨਹੀਂ ਆਉਣੀਆਂ ਚਾਹੀਦੀਆਂ?
ਬਿਲਕੁਲ ਹੀ ਸਹੀ ਗੱਲ ਹੈ, ਕੋਈ ਬਿਲਕੁਲ ਸਹੀ ਗੱਲ ਹੈ।
ਹਾਂਜੀ,
ਕੋਈ ਰੋਡ ਤੇ ਮੱਝ, ਝੋਟਾ, ਕੋਈ ਬੱਕਰੀ, ਭੇਡ ਆਉਣੀ ਨਹੀਂ ਚਾਹੀਦੀ।
ਹੋਣੀ ਚਾਹੀਦੀ।
ਹੂੰ
ਇਹ ਬਹੁਤ ਐਕਸੀਡੈਂਟ ਦਾ ਘਰ ਹੈ।
ਤੇ ਬਚਾ ਰਹਿ ਗਿਆ, ਜੇ ਕੋਈ ਹੋਰ ਅੱਗਿਓਂ ਪਿੱਛੋਂ ਆ ਜਾਂਦਾ ਤਾਂ ਕੀ ਹੋਣਾ?
ਹਾਂ, ਤਾਂ ਬਹੁਤ ਕਾਫੀ ਵੱਡਾ ਭਾਰੀ ਐਕਸੀਡੈਂਟ ਹੋਣਾ ਸੀ, ਕਾਫੀ ਬੰਦੇ ਮਾਰੇ ਜਾਣੇ ਸੀ।
ਜਿਸ ਗੁੱਜਰ ਦੀਆਂ ਮੱਝਾਂ ਸੀ ਉਹ ਭੱਜ ਗਿਆ ਇੱਥੋਂ ਜੀ ਹੁਣ ਫਿਲਹਾਲ?
ਨਾਲ ਗਿਆ ਜੀ।
ਹਾਂਜੀ, ਠੀਕ ਹੈ।
ਉਹ ਨਾਲ ਗਿਆ ਹੈਗਾ। ਉਹ ਕਹਿੰਦਾ ਮੈਨੂੰ ਮਾਫ ਕਰੋ, ਮਾਫੀ ਦੇ, ਪਰ ਇਹ ਲਾਇਕ ਹੈ ਨਹੀਂਗਾ ਕੰਮ, ਮਾਫੀ ਦੇ ਲਾਇਕ ਨਹੀਂ ਹੈਗਾ।
ਅੱਛਾ, ਪਹਿਲਾਂ ਵੀ ਕਈ ਵਾਰੀ ਹਾਦਸੇ ਹੁੰਦੇ ਨੇ ਇਦਾਂ, ਮੱਝਾਂ ਨੇ ਜਿਹੜੀਆਂ।
ਬਹੁਤ ਹੋ ਗਏ ਜੀ। ਆਹ ਬੰਦੇ ਨੇ ਕੱਲ੍ਹ ਘੇਰ ਕੇ ਕਿਹਾ, ਉਹਦੇ ਹੱਥ ਮੂਹਰੇ ਹੱਥ ਬੰਨਣ ਲੱਗ ਗਿਆ ਇਹ।
ਹੂੰ
ਕਹਿੰਦਾ ਜੀ ਆਇਆ ਮੇਰਾ ਸੀ ਗਰੀਬ ਆ ਫਲਾਣਾ ਢਿਮਕਾ, ਕਹਿੰਦਾ ਮੁੜ ਕੇ ਨਾ ਆ ਫੇਰ ਆ ਗਿਆ ਇਹ।
ਹੂੰ ਮਤਲਬ ਹਰ ਵਾਰੀ ਇਹੀ ਕੰਮ ਹੈ ਇਹਨਾਂ ਦਾ।
ਜਦੀ ਇਹੀ ਕੰਮ ਆ ਮੱਝਾਂ ਦਾ ਹੀ ਆ ਜੀ ਇਹਨਾਂ ਦਾ, ਸੜਕਾਂ ਦੀ ਬਸ ਕਮਾਈ ਜਾਂਦੇ ਨੇ।
ਕੀ ਲੱਗਦਾ ਸਰਕਾਰਾਂ ਤਾਂ ਚਿੰਤਤ ਨੇ, ਪਰ ਕਿਤੇ ਨਾ ਕਿਤੇ ਆਰਡਰ ਕੱਢੇ ਜਾਂਦੇ ਨੇ, ਨੋਟਸ ਕੱਢੇ ਜਾਂਦੇ ਨੇ, ਉਹਨੂੰ ਟਿੱਚ ਸਮਝਿਆ ਜਾਂਦਾ ਜੀ।
ਉਹਨੂੰ ਤਾਂ ਬਿਲਕੁਲ ਹੀ ਨਹੀਂ ਸਮਝਦੇ ਇਹ।
ਹੂੰ
ਕੋਈ ਵੀ ਆ ਜਾਵੇ ਕਹਿੰਦੇ ਮਗਰ ਪੈ ਜਾਂਦੇ ਨੇ।
ਹੂੰ
ਉਹ ਅਗਲਾ ਮੇਰੇ ਵਰਗਾ ਗਰੀਬ ਆਦਮੀ ਪਰੇ ਹੋ ਜਾਂਦਾ ਭਾਈ, ਹੋਰ ਕੀ ਕਰੀਏ ਹੁਣ ਐਉਂ।
ਤੇ ਹੁਣ ਜਿਹੜਾ ਹਾਦਸਾ ਹੋਇਆ, ਬਾਲ-ਬਾਲ ਬਚਿਆ ਨੌਜਵਾਨ, ਕੀ ਕਹਿਣਾ ਚਾਹੋਗੇ?
ਹਾਂਜੀ।
ਜੇ ਕੋਈ ਅੱਗੇ ਪਿੱਛੇ ਕੋਈ ਵੱਡੇ ਵੱਡਾ ਵਾਹਨ ਆ ਜਾਂਦਾ ਤਾਂ ਸ਼ਾਇਦ ਉਹਦੀ ਚਪੇਟ ਦੇ ਵਿੱਚ ਆ ਕੇ ਕੁਝ ਵੀ ਹੋ ਸਕਦਾ ਸੀ।
ਕੁਛ ਵੀ ਹੋ ਸਕਦਾ ਸੀ, ਮਰ ਵੀ ਸਕਦੇ ਸੀਗੇ, ਹੋਰ ਵੀ ਨੁਕਸਾਨ ਵੱਧ ਹੋ ਸਕਦਾ ਸੀਗਾ ਜੇ ਬੰਦਾ ਉਹ ਜੀਟੀ ਰੋਡ ਦੇ ਵਿਚਾਲੇ ਜਾ ਡਿੱਗਦਾ। ਬਹੁਤ ਹੁਣ ਟ੍ਰੈਫਿਕ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਚੱਲਦੀ ਆ, ਛੇਤੀ ਛੇਤੀ ਉਹਦਾ ਦਰਿਆ ਮੇਟ ਕਰ ਦਿੰਦਾ ਸਾਰਾ ਕੁਛ, ਨਾ ਉਧਰ ਦੀ ਉਧਰ।
ਹੂੰ
ਮਾੜਾ ਦੱਸਦਾ
ਹਾਂ,
ਤੇ ਆ ਤੁਸੀਂ ਦੁਕਾਨਦਾਰ ਹੋ ਜੀ ਇੱਥੇ?
ਸੀ ਇਹ ਅੱਗੇ ਪਹਿਲਾਂ ਵੀ ਰੋਕਿਆ।
ਹਾਂਜੀ, ਦੁਕਾਨਦਾਰ ਆ ਜੀ।
ਤੇ ਅ, ਅੱਗੇ ਕਦੇ ਰੋਕਿਆ ਤੁਸੀਂ, ਕਿਹਾ ਵੀ ਮੱਝਾਂ ਇੱਥੇ ਆਉਣੀਆਂ ਨਹੀਂ ਚਾਹੀਦੀਆਂ?
ਇਹ ਸਾਡੇ ਘਰਾਂ ਵਿੱਚ ਲਈ ਫਿਰਦਾ ਮੱਝਾਂ ਜੀ ਇਹ।
ਹਾਂ।
ਇਹਨੂੰ ਰੋਕਿਆ ਬਹੁਤ ਅਸੀਂ ਅਸੀਂ ਥਾਣੇ ਵਾਲੇ ਨੂੰ ਫੋਨ ਕਰ ਦਿਆਂਗੇ, ਫਿਰ ਹੱਥ ਬੰਨਣ ਲੱਗ ਜਾਂਦੇ ਨੇ ਮੂਹਰੇ ਇਹ।
ਹੂੰ ਹੂੰ
ਐਂ ਕਰਕੇ ਹਾਂ ਵੀ ਗਾਹਾਂ ਤੇ ਨਹੀਂ ਆਉਂਦੇ ਅਸੀਂ।
ਵੀ ਕਹਾਂ ਤੇ ਨਹੀਂ ਆਉਂਦੇ, ਫੇਰ ਫੇਰ ਆ ਜਾਂਦੇ ਨੇ।
ਤੇ ਪਰ ਫੇ- ਫੇਰ ਆ ਜਾਂਦੇ ਨੇ।
ਹਾਂ, ਫੇਰ ਆ ਜਾਂਦੇ ਨੇ ਮੁੜ ਮੁੜੇ, ਫੇਰ ਆ ਜਾਂਦੇ, ਉੱਤੇ ਆ ਜਾਂਦੇ ਨੇ ਇਹ। ਆਹ ਰੋਡ ਤੇ ਲੈ ਆਉਂਦੇ ਨੇ ਹੁਣ ਇਹ। ਦੱਸੋ, ਰੋਡ ਤੇ ਭੈਣ ਮੱਝਾਂ ਚੱਲਦੀਆਂ ਨੇ, ਟੈਕਸ ਦਿੰਦੇ ਨੇ, ਰੋਡ ਤੇ ਚੱਲਦੇ ਨੇ ਇਹ।
ਤੇ ਹੁਣ ਡੀਸੀ ਮਲੇਰਕੋਟਲਾ ਨੇ ਨੋਟਿਸ ਕੱਢਿਆ ਹੋਇਆ ਸੀ ਪਿਛਲੇ ਸਾਲ ਵੀ ਵੀ ਜਿਹੜਾ ਅਵਾਰਾ ਪਸ਼ੂ ਜਾਂ ਫਿਰ ਇਦਾਂ ਕੋਈ ਵੀ ਜਿਹੜਾ ਮੱਝਾਂ ਲੈ ਕੇ ਜਾਂਦਾ ਰੋਡ ਦੇ ਉੱਤੇ, ਉਹ ਲੈ ਕੇ ਨਹੀਂ ਜਾਣੀਆਂ। ਤੇ ਅ, ਕੀ ਅ, ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਇਹ ਮੱਝਾਂ ਰੋਡ ਤੇ ਆਉਣੀਆਂ ਨਹੀਂ ਚਾਹੀਦੀਆਂ ਹੈਗੀਆਂ, ਐਕਸੀਡੈਂਟ ਹੁੰਦੇ ਨੇ ਲੋਕਾਂ ਦੇ, ਗੱਡੀਆਂ ਕਾਰਾਂ ਦੇ। ਇਹ ਆ ਗੱਲ ਜੀ।
ਅ, ਕਿਤੇ ਨਾ ਕਿਤੇ ਲੋਕਾਂ ਦੀ ਵੀ ਅ, ਮੰਗ ਹੈ, ਕਿਉਂਕਿ ਅ, ਜਿਹੜੀ ਅ, ਜਾਨ ਹੈ ਉਸ ਤੋਂ ਵੱਧ ਕੀਮਤੀ ਕੁਝ ਵੀ ਨਹੀਂ ਹੈ। ਫਿਲਹਾਲ ਜਿਹੜੇ ਕਹਿ ਸਕਦੇ ਵੀ ਲੋਕ ਜਿਹੜਾ ਜਾਨ ਨੂੰ ਤਲੀ ਦੇ ਉੱਤੇ ਰੱਖ ਕੇ ਇਹਨਾਂ ਰੋਡਾਂ ਦੇ ਉੱਤੇ ਸਫ਼ਰ ਕਰਦੇ ਨੇ, ਪਰ ਇਹ ਨਹੀਂ ਪਤਾ ਕਿ ਜਿਹੜਾ ਇਹ ਪਸ਼ੂ ਹੈ, ਕਿਉਂਕਿ ਉਹ ਬੇਜ਼ਬਾਨ ਹੈ, ਨਾ ਸਮਝ ਹੈ, ਉਹ ਕਿੱਧਰੋਂ ਅ, ਕਿਸੇ ਵਾਹਨ ਦੇ ਅੱਗੇ ਆ ਕੇ ਖੜ ਜਾਵੇ ਤੇ ਕੋਈ ਹਾਦਸੇ ਦਾ ਸ਼ਿਕਾਰ ਬਣ ਜਾਵੇ। ਪਰ ਅ, ਗੱਲਬਾਤ ਕੋਸ਼ਿਸ਼ ਕਰਾਂਗੇ ਕਿ ਉਸ ਨੌਜਵਾਨ ਨਾਲ ਕਰਨ ਦੀ ਵੀ ਤੇ ਉਸ ਗੁੱਜਰ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਆਪਣਾ ਕੀ ਪੱਖ ਰੱਖਣਾ ਚਾਹੁੰਦੇ ਨੇ।
ਤਾਂ ਵੇਚੀ, ਇਹਨਾਂ ਨੂੰ ਪੈਸੇ ਫੜਾਈ, ਆਪਣੀ ਮੱਝ ਖੋਲ ਲਿਆਈ। ਤੈਨੂੰ ਕੀ ਹੈਗਾ, ਮੈਂ ਟੈਨਸ਼ਨ ਲਈ ਇਹਦੇ।
ਬਸ ਆਹ ਗੱਲ ਆ, ਨਿਬੇੜ ਬਾਹਲਾ ਚੱਕਰ ਵਾਲੀ ਗੱਲ।
ਹਾਂ ਵੀ ਮਨਜ਼ੂਰ ਆ, ਮਨਜ਼ੂਰ ਆ ਇਹਨਾਂ ਦੀ ਗੱਲ ਹੈ।
ਮਨਜ਼ੂਰ ਹੈ, ਮਨਜ਼ੂਰ ਹੈ ਗੱਲ ਆਪਾਂ ਨੂੰ ਮਨਜ਼ੂਰ ਹੈ।
ਜੇ ਉਹ ਮਰ ਜਾਂਦਾ ਫੇਰ ਉਹਦੀ ਗੱਡੀ ਪਲਟ ਜਾਂਦੀ
ਕੁਝ ਵੀ ਨਹੀਂ ਬਚਣਾ ਵੀਰੇ ਗੱਡੀ ਦਾ, ਗੱਡੀ ਦਾ ਕੁਝ ਵੀ ਨਹੀਂ ਬਚਣਾ।
ਹੈ। ਬਈ ਉੱਥੇ ਜਿਹੜੇ ਬੈਠ- ਬੈਠੇ ਨੇ ਨਾ, ਉਹ ਦੱਸਦੇ ਨੇਗੇ ਵੀ ਜੇ ਕੁਛ ਅੱਗੇ ਪਿੱਛੇ ਆ ਜਾਂਦਾ ਤਾਂ ਬਾਈ ਗਿਆ ਸੀ।
ਹੂੰ ਹੂੰ ਗੱਡੀ ਸਲੋ ਸੀਗੀ ਵੀਰੇ, ਜੇ ਕਿਤੇ ਗੱਡੀ ਤੇਜ਼ ਹੁੰਦੀ ਉਹਨੇ ਪਲਟੀ ਖਾ ਜਾਣੀ ਸੀ ਗੱਡੀ ਨੇ। ਨੀਵਾਂ, ਇੰਨੀ ਨੀਵੀਂ ਜਗ੍ਹਾ ਉਧਰ ਬਰਾਬਰ,
ਵੀਰੇ, ਤੁਸੀਂ ਆਪਣੀ ਸਾਈਡ ਆ ਰਹੇ ਸੀਗੇ?
ਹਾਂ ਵੀਰੇ, ਮੈਂ ਤਾਂ ਯਾਰ ਆਪਦੀ ਸਾਈਡ ਤੇ ਸੀ, ਸਲੋ ਆ ਰਿਹਾ ਸੀ। ਜੇ ਤੇਜ਼ ਹੁੰਦੀ ਗੱਡੀ ਫੇਰ ਪਤਾ ਨਹੀਂ ਕੀ ਬਣਨਾ ਸੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਵੀਰੇ।
ਲੁਧਿਆਣੇ ਤੋਂ ਕਿੱਥੋਂ?
ਹਾਂਜੀ, ਹਾਂ, ਫੁੱਲਾਂ ਨਾਲ ਰਹਿਣਾ ਵੀਰੇ ਮੈਂ।
ਠੀਕ ਹੈ।
ਹਾਂਜੀ ਹਾਂਜੀ, ਉੱਥੇ ਟੈਕਸੀ ਦਾ ਕੰਮ ਕਰਦੇ।
ਕਿੰਨੀਆਂ ਕੁ ਮੱਝਾਂ ਸੀ ਜਿਹੜੀਆਂ ਰੋਡ ਦੇ ਉੱਤੇ ਆਈ ਇਹ ਫਿਰਦੀਆਂ?
ਮੱਝਾਂ ਦਾ ਵੀਰੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਇੱਕ ਅੱਖਾਂ ਮੂਹਰੇ ਹਨੇਰਾ ਆ ਗਿਆ ਜਦੋਂ ਗੱਡੀ ਵੱਜੀ ਇੱਕੋ ਨਾਲ।
ਅੱਛਾ, ਸੱਟ ਪੇਟ ਤੋਂ ਬਚਾ ਰਹਿ ਗਿਆ।
ਕਿਉਂਕਿ ਇਧਰੋਂ ਆਈ ਚਲਾਈ ਸੀ।
ਦੀ ਬਚਤ ਰਹਿ ਗਈ ਵੀਰੇ।
ਹਾਂਜੀ। ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ?
ਗੱਡੀ ਦਾ ਵੀਰੇ ਤੁਹਾਡੇ ਸਾਹਮਣੇ ਹੀ ਆ ਸਾਰਾ, ਦੇਖ ਲਓ। ਤੀਹ ਪੈਂਤੀ ਹਜ਼ਾਰ ਰੁਪਏ ਦਾ ਨੁਕਸਾਨ ਕਿਹਾ ਮਿਸਤਰੀ ਨੇ।
ਮਿਸਤਰੀ ਦੀ ਪੈਂਤੀ ਦੱਸਦਾ, ਬਾਕੀ ਜਿਹੜੀ ਗੱਡੀ ਖੜਨੀ ਆ ਦਸ ਦਿਨ ਕੰਮ ਤੇ ਸਾਡੀ ਰੋਜ਼ ਦੀ, ਜੇ ਅਸੀਂ ਹੁਣ ਕਮਾਵਾਂਗੇ ਤਾਂ ਤਾਂ ਹੀ ਕਿਸ਼ਤ ਭਰਾਂਗੇ ਗੱਡੀ ਦੀ।
ਹੈਲੋ, ਬਸ ਉਹਨਾਂ ਨੇ ਬੁਲਾ ਲਏ ਸੀ
ਹੁਣ ਇਹ ਕਹਿੰਦੇ ਦਸ ਦਿਨ ਗੱਡੀ ਖੜੋਗੀ, ਦਸ ਦਿਨ ਦੇ ਉਹ ਵੀ ਸਾਡਾ ਹੋ ਜਾਣਾ ਅੱਜ ਸਾਨੂੰ ਤਾਂ।
ਨਹੀਂ ਹੋ ਗਈ, ਹੋ ਗਈ ਮੇਰੀ ਗੱਲ ਬਸ।